ਵਾਲਮੀਕ ਭਗਵਾਨ ਕੀ ਜੈ। ਪ੍ਰਭਾਤ ਸਮੇਂ ਭਗਵਾਨ ਜੀ
ਖੜੇ ਦੁਆਰ,
ਹਾਥ ਦੇ ਕਰ ਰੱਖਣਾ,
ਬੇਨਤੀ ਬਾਰੰਬਾਰ।
ਮਨ ਕੀ ਮਾਲਾ ਚਲਤੀ ਜਾਏ,
ਸਵਾਸ ਸਵਾਸ ਪਰ ਨਾਥ।
ਵਿਸ਼ੇ ਵਿਕਾਰੋਂ ਸੇ ਪ੍ਰਭੂ
ਰਖਣਾ ਦੇ ਕਰ ਹਾਥ।
ਐਸੇ ਪੁਰਸ਼ ਮਿਲਤੇ ਰਹੇ,
ਸਿਮਰਨ ਹੋ ਤੇਰਾ ਨਾਮ।
ਮਨ ਬਾਣੀ ਔਰ ਕਰਮ ਸੇ
ਕਰੇ ਸਦਾ ਸ਼ੁਭ ਕਾਮ।
ਵਾਲਮੀਕੀ ਮਹਾਰਾਜ ਕੀ ਜੈ। ਅੱਜ ਬੰਡਾਲੇ ਨਗਰ ਤੋਂ ਜਿਹੜੀ ਸਾਲਾਨਾ ਯਾਤਰਾ ਵਾਲਮੀਕੀ ਆਸ਼ਰਮ ਨੂੰ ਜਿਹੜੀ ਆ, ਕਿਉਂਕਿ ਅੰਮ੍ਰਿਤਸਰ ਵਾਲਮੀਕੀ ਆਸ਼ਰਮ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੀ ਚਰਨ ਛੋਹ ਧਰਤੀ ਜਿਹੜੀ ਆ ਨਾ, ਉਹਨੂੰ ਨਮਸਕਾਰ ਕਰਨ ਜਾਂਦੀ, ਜਿੱਦਾਂ ਸਾਲਾਨਾ ਯਾਤਰਾ ਜਿਹੜੀ ਆ ਉਹ ਜਾ ਰਹੀ ਆ। ਪਰ ਇਸ ਵਾਰ ਦੀ ਜਿਹੜੀ ਯਾਤਰਾ ਆ ਉਹ ਕੁਝ ਖਾਸ ਆ। ਖਾਸ ਇਸ ਕਰਕੇ ਆ ਕਿਉਂਕਿ ਇਸ ਨਗਰ ਤੋਂ ਪਹਿਲੀ ਵਾਰੀ ਜਿਹੜੀ ਯਾਤਰਾ ਗਈ ਸੀ ਉੱਨੀ ਸੌ ਪੱਚੀ ਨੂੰ, ਉਹਦੇ ਵਿੱਚ ਬੜੀ ਜੱਦੋ-ਜਹਿਦ ਦੇ ਨਾਲ ਉਸ ਜਿੱਥੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਜਿਸ ਧਰਤੀ ਦੇ ਉੱਤੇ ਚਰਨ ਪਏ ਸਨ, ਬੜੀ ਜੱਦੋ-ਜਹਿਦ ਦੇ ਨਾਲ ਉਸ ਧਰਤੀ ਨੂੰ ਨਮਸਕਾਰ ਕੀਤੀ ਸੀ, ਕਿਉਂਕਿ ਕੁਝ ਅ, ਮਨੂਵਾਦੀਆਂ ਵੱਲੋਂ, ਕੁਝ ਮਹੰਤਾਂ ਵੱਲੋਂ ਉਸ ਆਸ਼ਰਮ ਤੇ ਜਿਹੜਾ ਜਬਰਨ ਕਬਜ਼ਾ ਕੀਤਾ ਗਿਆ ਸੀ ਤੇ ਸਾਡੇ ਸਮਾਜ ਨੂੰ ਉੱਥੇ ਨਮਸਕਾਰ ਨਹੀਂ ਸੀ ਕਰਨ ਦਿੱਤੀ ਜਾਂਦੀ। ਬੜੀ ਜੱਦੋ-ਜਹਿਦ ਦੇ ਨਾਲ ਜਿਹਦੇ ਵਿੱਚ ਇਸ ਸਾਡੇ ਜੋ ਮਹਾਨ ਮਹਾਨ ਪੁਰਸ਼ ਪੰਡਿਤ ਬਖਸ਼ੀ ਰਾਮ ਦੀ ਟੀਮ ਦੇ ਦੋ ਮੈਂਬਰ ਸ਼ਹੀਦ ਵੀ ਹੋਏ ਸਨ ਤੇ ਉਹਨਾਂ ਨੇ ਬੜੀ ਜੱਦੋ-ਜਹਿਦ ਦੇ ਨਾਲ ਉਸ ਨਮਸਕਾਰ ਕੀਤੀ ਸੀ। ਤੇ ਅੱਜ ਦੇ ਸਮੇਂ ਦੇ ਵਿੱਚ ਉਸ ਯਾਤਰਾ ਨੂੰ ਲਗਭਗ ਸੌ ਸਾਲ ਹੋ ਗਿਆ ਪੂਰਾ, ਤੇ ਸਮਾਜ ਜਿਹੜਾ ਆ ਉਸ ਪਾਵਨ ਦਿਨ ਨੂੰ ਮਨਾਉਣ ਦੀ ਖੁਸ਼ੀ ਦੇ ਵਿੱਚ ਇੱਕ ਬਹੁਤ ਹੀ ਵਧੀਆ ਇੱਕ ਸੁਚੱਜੇ ਢੰਗ ਦੇ ਨਾਲ ਪ੍ਰਬੰਧਕ ਦੋ ਹੀ ਮੰਦਿਰ ਕਮੇਟੀਆਂ ਜਿਹੜੀਆਂ ਉਹ ਰਲ ਮਿਲ ਕਰਕੇ ਜਿਹੜੇ ਮਹਾਰਾਜ ਦੇ ਆਸ਼ਰਮਾਂ ਨੂੰ ਚੱਲੇ ਆ। ਇਸ ਵਾਰ ਦੀ ਜਿਹੜੀ ਇਹ ਯਾਤਰਾ ਆ ਇਹ ਸਾਡੇ ਲਈ ਜਿਹੜੀ ਆ ਉਹ ਕੁਝ ਖਾਸ ਆ, ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਆਪਣੇ ਬੱਚਿਆਂ ਦੇ ਉੱਤੇ, ਇਸੇ ਤਰ੍ਹਾਂ ਇਹ ਨਗਰ ਪ੍ਰਫੁੱਲਤ ਰਹੇ ਔਰ ਆਪਣੇ ਮਹਾਂਪੁਰਸ਼ਾਂ ਦੇ ਅ, ਸਥਾਨਾਂ ਨੂੰ ਜਾਂਦਾ ਰਹੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਵਾਮੀ ਲਾਲਨਾਥ ਮਹਾਰਾਜ ਕੀ ਜੈ। ਬਾਲ ਜੋਗੀ ਬਾਬਾ ਪ੍ਰਗਟਨਾਥ ਮਹਾਰਾਜ ਕੀ ਜੈ। ਸਾਧ ਸੰਗਤ ਜੀ, ਅੱਜ ਬੜਾ ਖੁਸ਼ੀ ਦਾ ਦਿਨ ਆ ਕਿ ਜਿਸ ਤਰੀਕੇ ਨਾਲ ਦੱਸਿਆ ਗਿਆ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਜ਼ੁਰਗ ਪੰਡਤ ਬਖਸ਼ੀ ਰਾਮ, ਉਹਨਾਂ ਦੀ ਪੂਰੀ ਟੀਮ ਬਡਾਲੇ ਦੀ, ਕਿਉਂਕਿ ਇੱਕ ਇਤਿਹਾਸਕ ਇਹ ਯਾਤਰਾ ਜਿਹੜੀ ਉੱਨੀ ਸੌ ਪੱਚੀ ਵਿੱਚ ਪਹਿਲੀ ਵਾਰੀ ਪੰਡਤ ਬਖਸ਼ੀ ਰਾਮ ਜੀ ਉਹਨਾਂ ਨੇ ਉਪਰਾਲਾ ਕਰਕੇ ਉੱਥੇ ਮੱਥਾ ਟੇਕਿਆ ਸੀ, ਜਦ ਕਿ ਉੱਥੇ ਮੱਥਾ ਟੇਕਣ ਨਹੀਂ ਦਿੱਤਾ ਜਾਂਦਾ ਸੀ, ਬੜਾ ਸੰਘਰਸ਼ ਹੋਇਆ। ਅੱਜ ਉਹਦੇ ਪੂਰਾ ਸੌ ਸਾਲ ਹੋ ਗਿਆ। ਵੀਹ ਸੌ ਪੱਚੀ ਦੇ ਵਿੱਚ ਇਹ ਸੰਗਤਾਂ ਹੁੰਮ ਹੁਮਾ ਕੇ ਉਹ ਬਜ਼ੁਰਗਾਂ ਦੀ ਕੀਤੀ ਮਿਹਨਤ, ਬਜ਼ੁਰਗਾਂ ਦੀ ਕੀਤਾ।
ਜਿਹੜਾ ਸੰਘਰਸ਼, ਉਹਨੂੰ ਹੋਰ ਚਾਰ ਚੰਨ ਲਾਈਆਂ, ਜਿੱਥੇ ਅਸੀਂ ਹਰੇਕ ਸਾਲ ਹੀ ਜਾਂਦੇ ਹਾਂ, ਪਰ ਐਤਕੀ ਜਾ- ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਆ ਕਿ ਸਾਡਾ ਜਿਹੜਾ ਬਜ਼ੁਰਗਾਂ ਦਾ ਕੀਤਾ ਕੰਮ ਸੌ ਸਾਲ ਬਾਅਦ ਸੌ ਸਾਲ ਪੂਰਾ ਹੋਇਆ, ਉਹਨੂੰ ਅਸੀਂ ਸਾਰੇ ਜਣੇ ਰਲ ਮਿਲ ਕੇ ਅੱਗੇ ਤੋਂ ਵੀ ਅਸੀਂ ਇਸ ਤਰੀਕੇ ਦੇ ਨਾਲ ਹੀ ਜਾਂਦੇ ਰਵਾਂਗੇ, ਇਸ ਤਰੀਕੇ ਨਾਲ ਹੀ ਦਰਸ਼ਨ ਦਿਖਾਉਂਦੇ ਰਵਾਂਗੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ।
ਭਗਵਾਨ ਵਾਲਮੀਕੀ ਮਹਾਰਾਜ ਕੀ।
ਅੱਜ ਪਿੰਡ ਬੰਡਾਲਾ ਦੀਆਂ ਸੰਗਤਾਂ ਭਗਵਾਨ ਵਾਲਮੀਕ ਆਸ਼ਰਮ ਸੌਵੀਂ ਯਾਤਰਾ ਤੇ ਬੰਡਾਲਾ ਸੰਗਤਾਂ ਤੋਂ ਜਾ ਰਹੇ ਨੇ, ਜਿਹਦੇ ਵਿੱਚ ਉੱਨੀ ਸੌ ਪੱਚੀ ਤੋਂ ਲੈ ਕੇ ਵੀਹ ਸੌ ਪੱਚੀ ਅੱਜ ਬੰਡਾਲੇ ਦੀਆਂ ਸੰਗਤਾਂ ਨੂੰ ਲਗਾਤਾਰ ਸੌ ਸਾਲ ਹੋ ਰਹੇ ਨੇ ਆਸ਼ਰਮ ਜਾਂਦਿਆਂ ਨੂੰ, ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਬੰਡਾਲਾ ਦੀਆਂ ਸੰਗਤਾਂ ਦਾ, ਜਿਹੜਾ ਸੌ ਸਾਲ ਲਗਾਤਾਰ ਯਾਤਰਾ ਵਿੱਚ ਸ਼ਾਮਲ ਹੁੰਦੇ ਆ ਤੇ ਆਸ ਕਰਦੇ ਹਾਂ ਤੇ ਅੱਗੇ ਤੋਂ ਵੀ ਇਹ ਯਾਤਰਾ ਚੱਲਦੀ ਰਹੇਗੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ।
ਮਹਾਰਾਜ ਕੀ ਜੈ।